ਸੀਆਈਏ ਸਟਾਫ ਸਿਟੀ 2 ਨੂੰ ਮਿਲੀ ਬਹੁਤ ਵੱਡੀ ਕਾਮਯਾਬੀ, ਮੁਲਜ਼ਮਾਂ ਤੋਂ ਮਿਲੇ ਹਥਿਆਰ। AV Punjab News ਦੀ ਖਾਸ ਰਿਪੋਰਟ।
ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਜੀ ਦੀਆਂ ਹਦਾਇਤਾਂ ਅਨੁਸਾਰ ਸਿਟੀ ਅੰਮ੍ਰਿਤਸਰ ਦੇ ਵਿੱਚ ਨਸ਼ਾ ਤਸਕਰਾਂ ਤੇ ਹਥਿਆਰਾਂ ਦੀ ਸਪਲਾਈ ਕਰਨ ਵਾਲਿਆਂ ਨੂੰ ਕਾਬੂ ਕਰਨ ਲਈ ਚਲਾਈ ਗਈ ਸਪੈਸ਼ਲ ਮੁਹਿੰਮ ਦੇ ਤਹਿਤ ਡੀਸੀਪੀ ਸ਼੍ਰੀ ਰਵਿੰਦਰਪਾਲ ਸਿੰਘ ਇਨਵੈਸਟੀਗੇਸ਼ਨ ਅਤੇ ਏਸੀਪੀ ਹਰਮਿੰਦਰ ਸਿੰਘ ਦੇ ਨਿਰਦੇਸ਼ਾਂ ਪਰ ਸੀਆਈਏ 2 ਦੇ ਇੰਚਾਰਜ ਰਵੀ ਕੁਮਾਰ ਤੇ ਉਹਨਾਂ ਦੀ ਟੀਮ ਨੂੰ ਇੱਕ ਉਦੋਂ ਸਫਲਤਾ ਮਿਲੀ ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਦੋ ਬੰਦੇ ਅਰੈਸਟ ਕੀਤੇ ਗਏ, ਜਿਸ ਵਿੱਚ ਇੱਕ ਦਾ ਨਾਮ ਰੋਹਿਤ ਉਰਫ ਮਜਨੂ ਹੈ ਤੇ ਇਹ 88 ਫੁੱਟ ਰੋਡ ਫਤਿਹ ਸਿੰਘ ਕਲੋਨੀ ਦਾ ਰਹਿਣ ਵਾਲਾ। ਇਹਦਾ ਸਾਥੀ ਜਿਹੜਾ ਹੈਗਾ ਮਹਾਰਾਜ ਸਿੰਘ, ਇਹ ਸੁਲਤਾਨਵਿੰਡ ਅੰਮ੍ਰਿਤਸਰ ਰੋਡ ਦਾ ਰਹਿਣ ਵਾਲਾ ਹੈਗਾ। ਇਹਨਾਂ ਕੋਲੋਂ, ਦੋਨਾਂ ਕੋਲੋਂ ਦੋ ਪਿਸਟਲ ਤੇ ਟੋਟਲ ਪੰਜ ਰੌਂਦ 32 ਬੋਰ ਬਰਾਮਦ ਕੀਤੇ ਗਏ ਆ। ਤਫਤੀਸ਼ ਇਹਨਾਂ ਦੀ ਜਾਰੀ ਹੈ। ਜਿਹੜਾ ਦੋਸ਼ੀ, ਇਹ ਦੱਸਣਾ ਮੈਂ ਚਾਹਾਂਗਾ ਇੱਥੇ ਕਿ ਦੋਸ਼ੀ ਰੋਹਿਤ ਉਰਫ ਮਜਨੂ ਹੈ ਜਿਹੜਾ, ਇਹ ਆਲਰੇਡੀ ਮਕਬੂਲਪੁਰੇ ਦੇ ਵਿੱਚ ਪੁਲਿਸ ਨੂੰ 307 ਦੇ ਵਿੱਚ ਵਾਂਟਡ ਸੀਗਾ, ਉਹਨੂੰ ਅਰੈਸਟ ਨਾਲ ਕੀਤਾ ਗਿਆ ਤੇ ਤਫਤੀਸ਼ ਇਸ ਸੰਬੰਧੀ ਅੱਗੇ ਜਾਰੀ ਹੈ। ਇਹਨਾਂ ਕੋਲੋਂ ਹੋਰ ਵੀ ਬਰਾਮਦਗੀ ਹੋਣ ਦੀ ਸਾਨੂੰ ਆਸ ਹੈ।